ਲੈ ਮਿੱਤਰੋ, ਦੋ ਤੁਹਾਨੂੰ ਵਹਿੜਾਂ ਦਿਖਾਉਣ ਲੱਗਿਆ, ਜਿਨ੍ਹਾਂ ਚੋਂ ਇੱਕ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੇ 10-11 ਕਿਲੋ ਦੁੱਧ ਇਹ ਵਹਿੜ ਤੁਹਾਨੂੰ ਮਿਲ ਜੂਗੀ ਤੇ ਇੱਕ ਤੁਹਾਨੂੰ ਮਿਲ ਜੂ ਮਿੱਤਰੋ ਬਿਲਕੁਲ ਤਾਜ਼ੀ ਸੂਈ ਸਾ ਜਿਹੜੀ ਮਨਾਇਮ ਲਈ ਘੰਟਾ ਤੱਕ ਸੂਈ ਮਸਾਂ ਹੋਇਆਗਾ। ਤਰੀਕ ਨੋਟ ਕਰ ਲਓ, 2 ਤਰੀਕ ਹੈ, 7ਵਾਂ ਮਹੀਨਾ 2025 ਤੇ ਵੀਡੀਓ ਬਣਾਉਣ ਦਾ ਸਮਾਂ ਲਗਭਗ ਮੰਨ ਕੇ ਚੱਲੋ ਮਿੱਤਰੋ 11:15, ਠੀਕ ਆ। ਕਿਉਂਕਿ ਜਿਹੜੀ ਗਾਂ ਚੋਈ ਵੀ ਇਹਦੀ ਚਵਾਈ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਵੀ ਸ਼ਾਮ ਦੇ 6 ਵਜੇ ਤੱਕ ਜਿਹੜੀ ਅਡਰ ਦੀ ਕੁਆਲਿਟੀ ਕਿਹੋ ਜਿਹੀ ਕਰਨੀ ਨਾ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬੇਨਤੀ ਹੁੰਦੀ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਨਹੀਂ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਸੰਪਰਕ ਨੰਬਰ ਹੈ ਜੀ। ਚਲਦੀ ਚਲਦੀ ਵੀਡੀਓ ਵਿੱਚ ਇੱਕ ਇੱਕ ਆਪਣਾ ਕਮੈਂਟ ਜ਼ਰੂਰ ਛੱਡ ਦਿਆ ਕਰੋ ਨਾ। ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਹੈਗੀ। ਪਹਿਲਾਂ ਪੂਰੀ ਵੀਡੀਓ ਗੌਰ ਨਾਲ ਦੇਖ ਕੇ ਫੇਰ ਮਾਲਕਾਂ ਨਾਲ ਤੁਸੀਂ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਈਏ।
ਬਾਈ ਸਤਿ ਸ੍ਰੀ ਅਕਾਲ। ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ,
ਮੋਬਾਈਲ ਨੰਬਰ 77107 37100।
ਇਹ ਬਾਈ ਦਾ ਸੰਪਰਕ ਨੰਬਰ। ਪਹਿਲੇ ਨੰਬਰ ਤੇ ਇਧਰੋਂ ਕਰ ਲਈਏ।
ਹਾਂਜੀ,
ਤੋਕੜ ਗੱਭਣ ਕਿੰਨੇ ਟਾਈਮ ਤੇ ਗੱਭਣ ਹੈ?
ਇਹ ਜੀ ਪਹਿਲੇ ਸੂਏ ਸੂਈ ਵੀ ਆ, 3 ਮਹੀਨਿਆਂ ਦੀ ਗੱਭਣ ਆ, 11 ਕਿਲੋ ਦੁੱਧ ਆ।
3 ਮਹੀਨਿਆਂ ਦੀ ਵਾਲਾ ਚੈੱਕ ਰੱਖ ਲਿਆ ਵਾ ਤਾਂ।
ਹਾਂ, 11 12 ਆ, 11 12 ਕਿਲੋ ਦੁੱਧ ਆ।
ਜੇ ਮੰਨ ਕੇ ਚੱਲੇ ਕਿਸੇ ਭਰਾ ਨੇ ਸੌਦਾ ਕਰ ਲਿਆ, ਦੋ ਡੰਗ ਚੋਣ ਆ ਗਿਆ, ਚਵਾ ਦੇਗਾ?
ਹਾਂ, ਚੋ ਭਾਵੇਂ ਤਿੰਨ ਡੰਗ ਚੋਲੇ, ਭਾਵੇਂ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਜੇ ਦੁੱਧ 7-8 ਕਿਲੋ ਰਹਿ ਗਿਆ
ਨਾ ਨਾ ਵੀਰੇ, ਆਪਾਂ ਗਾਂ ਵਾਪਸ ਕਰਾਵਾਂਗੇ, ਆਪਾਂ ਗਾਂ ਦਿੰਦੇ ਨਹੀਂ।
ਗਰੰਟੀ ਆ। ਹਾਂ ਪਤਾ,
ਆਹ ਦੇਖੋ ਆਪਣੇ ਵੀਰੇ ਚੋਂਦੇ ਦੀ ਵੀਡੀਓ ਬਣਾਈ ਵੀ ਆ ਹਨਾ, ਜਿੱਥੋਂ ਲਈ ਆ। ਆਹ ਦੇਖੋ, ਮੈਂ ਕੱਲ ਚੋ ਕੇ ਲੈ ਕੇ ਆਇਆ ਵੀਰੇ ਦੋ ਡੰਗ।
ਹਾਂ
ਆਹ ਦੇਖੋ ਵੀਡੀਓ ਬਣਾਈ ਵੀ ਆ ਚੋਂਦੇ ਦੀ, ਠੀਕ ਹੈ।
ਠੀਕ ਆ। 11-12 ਕਿਲੋ ਦੁੱਧ ਦੋਨਾਂ ਟਾਈਮਾਂ ਦਾ ਨੈਟ ਤੋਲ ਕੇ ਮਿਲ ਜੂ।
ਹਾਂ, ਜਮਾ ਲੀਟਰ ਮਾਰ ਕੇ ਦੇਵਾਂਗੇ।
3 ਮਹੀਨੇ ਦੀ ਗੱਭਣ ਹੈ, ਦੂਜੇ ਸੂਏ ਵਾਸਤੇ ਆ।
3 ਮਹੀਨੇ ਦੀ ਗੱਭਣ ਆ ਬਾਈ, ਦੂਜੇ ਸੂਏ ਬਾਅਦ ਤੈਨੂੰ ਪਹਿਲੇ ਸੂਏ ਸੂਈ ਵੀ ਆ। ਇਹ
ਕਢਾ ਗੇੜਾ ਲੈ ਮਤਲਬ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਤੁਸੀਂ ਨਾੜਾਂ ਨੂੜਾਂ ਤੇ ਥਣਾਂ ਦੀ ਜਿਹੜੀ ਬਣਤਰ ਕੁਆਲਿਟੀ ਉਹ ਚੈੱਕ ਕਰ ਲਓ।
ਵੱਡੀ ਬਹੁਤ ਆ ਬਾਈ, ਦੇਖ ਲੈ।
ਸਮਾਂ ਤੁਹਾਨੂੰ ਦਿਖਾਤਾ ਕਿ ਤੁਹਾਨੂੰ ਪਤਾ ਵੀ ਚਵਾਈ ਨੂੰ ਥੋੜਾ ਟਾਈਮ ਹੋਇਆਗਾ, ਇਸ ਕਰਕੇ ਅਡਰ ਥੋੜਾ ਤੁਹਾਨੂੰ ਪਤਾ ਚੋਣ ਤੋਂ ਬਾਅਦ ਘੱਟ ਜਾਂਦਾ ਤੇ ਸ਼ਾਮ ਤੱਕ ਦੁਬਾਰਾ ਨੇ ਕਰਮ ਵਾਲੇ ਫੇਰ ਭਰ ਲੈਣਾਗਾ।
ਮੈਂ ਤੜਕੇ 7:30 8 ਵਜੇ ਚੋ ਕੇ ਲੈ ਕੇ ਆਇਆ ਬਾਈ ਯਾਰ, ਅੱਜ ਹੀ ਲੈ ਕੇ ਹਲੇ ਆਈ ਹੈ ਬਸ
ਅੱਛਾ, ਅੱਜ ਹੀ ਲੈ ਕੇ ਆਇਓ ਨਾ। ਠੀਕ। ਹਾਈਟ ਲੈਂਥ ਮਿੱਤਰੋ ਪੂਰੀ ਫੁੱਲ ਆ ਗਈ ਵੱਛੀ ਦੀ। ਤੁਸੀਂ ਕੋਲੇ ਆ ਕੇ ਦੇਖੋ ਕੱਦ ਕਾਠ ਲੰਬਾਈ ਉਚਾਈ ਵਹਿੜ ਦੀ ਬਹੁਤ ਚੰਗੀ ਹੈਗੀ। ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦਦਾ ਕੋਈ ਵੀ ਪਸ਼ੂ ਕਿਸੇ ਵੀ ਚੈਨਲ ਤੋਂ,
ਬਾਈ। ਕੱਦ ਤਾਂ ਯਾਰ ਮੇਰੇ ਮੋਢੇ ਤੱਕ ਆਉਂਦਾ, ਦੇਖ ਲੈ ਭਾਵੇਂ ਨਾਲ ਖੜ ਜਾਣਾ।
ਹਾਂ ਐਂ ਲਾਈ ਲੰਬੇ ਟੇਢੇ ਲੋਡ ਕਰਕੇ ਸੋ ਤਸੱਲੀ ਜ਼ਰੂਰ ਕਰ ਲਿਆ ਕਰੋ।
6 ਫੁੱਟ ਮੈਂ, ਹਾਂ 7 ਫੁੱਟ ਲੰਮੀ ਹੈ ਗਾਂ, ਹੋਰ ਦੱਸ ਲੈ। ਬੀਜ ਦੇ ਥਾਲੇ ਵੀ ਦੀ ਸਾਫ ਆ ਬਾਈ ਬਿਲਕੁਲ।
ਲੈ ਇੱਥੇ ਨਿਗਾਹ ਮਾਰ ਲਓ ਮਿੱਤਰੋ, ਅੱਧੀ ਪੌਣੀ ਵੀਹ ਜਾਈ ਖੜੀ ਹੈ ਵਹਿੜ।
ਲੈ ਠੰਡੀ ਸੀਲ
ਹਾਂ ਠੰਡੀ ਸੀਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਥੇ ਰੋਕ ਲਈ ਮੈਂ ਤੁਹਾਨੂੰ ਬਹਿਣੀ ਸਾਈਡ ਤੋਂ ਥਣਾਂ ਦੀ ਬੰਤਰ ਤੇ ਨਾੜਾਂ ਨੂੰ ਅਡਰ ਤੇ ਦਿਖਾ ਦੇਣਾਗਾ। ਨਾੜਾਂ ਮੋਟੀਆਂ ਤੇ ਫੇਸ ਕੁਆਲਿਟੀ ਚੰਗੀ ਆ। ਬਾਕੀ ਨਵਾਂ ਹਾਣਾ, ਕੋਈ ਬੁਢੇਪੇ ਜਾਂ ਵੱਡੇ ਸੂਏ ਚ ਬਹਿੜ ਨਹੀਂ ਹੈਗੀ ਜਦੋਂ।
ਦੰਦਾਂ 'ਚ ਹੀ ਆ ਬਾਈ ਹਲੇ।
ਹਾਂ ਠੀਕ ਆ ਵੀਰੇ, 11 ਤੋਂ 12 ਕਿਲੋ ਤੋਂ ਤੁਹਾਨੂੰ ਨੈਟ ਮਿਲ ਜੂ। ਬਾਈ ਤਾਲਾ ਜੀ 13 ਪਹਿਲਾਂ ਕਹਿੰਦਾ ਸੀ, ਮੈਂ ਗੱਲਾਂ ਬਾਤਾਂ ਕਰਦੇ ਸੀਗੇ, ਪਰ 11 ਤੋਂ 12 ਤੁਹਾਨੂੰ ਨੈਟ ਤੋਲ ਕੇ ਮਿਲ ਜੂਗਾ, ਠੀਕ ਆ। ਤੇ ਬਾਕੀ ਤੁਹਾਨੂੰ ਤੋਲ ਤਾਲ ਕੇ ਦਿਖਾਈ ਦਿੱਤੀ ਹੈਗੀ। ਤੇ ਰੇਟ ਭਰਾਵਾ ਕਵਾਲ ਫਿਰ ਆਪਾਂ ਕੀ ਕਰਾਂਗੇ?
ਰੇਟ ਤਾਂ ਫੋਨ ਤੇ ਹੀ ਕਰ ਦਾਂਗੇ ਭਰਾ ਮੇਰਾ, ਕਈ ਵਾਰੀ ਕੋਈ ਵੇਚਣ ਵੂਚਣ ਵਾਲਾ ਬੰਦਾ ਆ ਜਾਂਦਾ ਹੈ ਨਾ।
ਅੱਛਾ
ਹਾਂ ਤੇ ਜਾਇਜ਼ ਜਾਇਜ਼ ਆਪਾਂ ਬਾਈ ਮੁੱਲ ਹੀ ਜਾਇਜ਼ ਕਰ ਦਿੰਦਾ ਵੀ।
ਠੀਕ, ਜਾਇਜ਼ ਹੀ ਹੋਈ ਰੇਟ। 3 ਮਹੀਨਿਆਂ ਦੀ ਗੱਭਣ ਹੋ ਗਈ, ਰਹਿ ਗਏ ਤੇ 6, ਫਿਰ ਤਾਂ 12ਵੇਂ ਮਹੀਨੇ ਚ ਲਗਭਗ ਸਿਆਲਾਂ ਚ ਸੂੰਦੀ ਹੈ ਨਾ।
ਹਾਂ, ਸਿਆਲ ਬਈ ਪੂਰੀ ਰੁੱਤ ਚ ਆਉਂਦੀ ਆ।
ਹਾਂ 12ਵੇਂ ਚ ਸੂ ਕੇ ਪਹਿਲੇ ਦੂਜੇ ਦੁਬਾਰਾ ਫੇਰ ਟੀਕਾ ਭਰਾ ਦੂਜੇ ਚ ਨਾ।
ਹੂੰ
ਲੈ ਮਿੱਤਰੋ ਚੈੱਕ ਕਰ ਲਿਓ ਪਹਿਲੇ ਨੰਬਰ ਵੈੜ। 2 ਨੰਬਰ ਤੇ ਜਿਹੜੀ ਵੈੜ ਸੂਈ ਹੈ ਮਿੱਤਰੋ, ਬੱਚਾ ਨਾਲ ਹੈ, ਜੇਰ ਪਾਣੀ ਬਾਕੀ। ਕਿੰਨਾ ਟਾਈਮ ਹੋ ਗਿਆ ਬਾਈ ਕਵਾਲ?
ਇਹਨੂੰ ਮਿੰਟ ਬਾਈ 20 ਹੋਏ ਵਾਲੇ ਸੂਈ ਨੂੰ।
ਮਿੰਟ 20 ਹੋਇਆ ਤਾਂ ਤੁਹਾਨੂੰ ਥਣਾ ਦੀ ਕੁਆਲਿਟੀ ਦਿਖਾ ਰਿਹਾ ਮਿੱਤਰੋ, ਥਣ ਹਵਾਨਾ ਇੰਨਾ ਚੰਗਾ ਲੱਗਿਆ ਵਾ।
ਠੰਡੀ ਸੀਲ ਆ ਬਾਈ।
ਠੀਕ ਆ, ਤੇ ਸੂਆ ਕਿਹੜਾ ਬਾਈ ਇਹਦਾ?
ਲੈ ਪਹਿਲੇ ਸੂਏ ਦੋ ਦੰਦ ਬੱਚੀ ਆ ਬਾਈ, ਦੋ ਦੰਦ ਬਾਈ, ਪਿਓਰ ਦੋ ਦੰਦ ਆ।
ਦੰਦੋਂ ਦੋ ਦੰਦ ਹੈ ਇਹਨੂੰ ਸਾਰੇ ਯਾਰ। ਲੈ ਫੇਸ ਕੁਆਲਿਟੀ ਚੈੱਕ ਕਰ ਲਓ। ਬੱਚਾ ਕੀ ਆ? ਬੱਚਾ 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 ਗੇੜਾ ਕਢਾ ਦਈਏ ਬੈਠਦਾ ਆਪਾਂ।
ਬੱਚਾ ਵੀਰੇ ਮਗਰ। ਹਾਂ, ਗੇੜਾ ਕਢਾ ਦਿੰਦੇ ਆ ਬਾਈ।
ਤੇ ਪਿੱਛੋਂ ਤੁਹਾਨੂੰ ਬੈਕ ਸਾਈਡ ਤੋਂ ਅੱਡਰ ਦੀ ਕੁਆਲਿਟੀ ਚੈੱਕ ਕਰਾ ਦੇਣਾਗਾ। ਦੁੱਧ ਕਿੰਨਾ ਕੁ ਪਾ ਦੂ ਲਗਭਗ ਜੇ?
ਦੁੱਧ ਵੀਰੇ ਪਾ ਦੂਗੀ 17 18 ਕਿਲੋ, 18 ਲੀਟਰ ਦਾ ਪਾਈ ਦਊ ਬੱਚੀ।
ਠੀਕ ਹੈ, ਚਲੋ ਥੋੜਾ ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾ, ਬਾਹਰ ਕੱਢ ਕੇ ਵਿੱਚ ਲੈ ਵੀ ਇੱਥੋਂ ਨਿਗਾਹ ਮਾਰ ਲਓ ਮਿੱਤਰੋ। ਬੈੜ ਦੀ ਲੰਬਾਈ ਉਚਾਈ ਤੇ ਕੱਦ ਕਾਠ, ਢਾਂਚਾ ਸ਼ਰੀਕ ਦਾ ਤੇ ਵਜਨ ਸੋਹਣਾ ਹੈ। ਤੇ ਤੁਹਾਨੂੰ ਪਤਾ ਵੀ ਮਿੰਟ 20 ਹੋਇਆ ਸੂਈ ਨੂੰ, ਬਸ 2-4 ਘੰਟਾ ਦੇ ਘੰਟਾ ਵਿੱਚ ਜਿਹੜਾ ਵੈੜ ਦੀ ਜੇਰ ਪੈ ਜਾਣੀ ਆ। ਸੂਆ ਪਹਿਲਾ, ਦੰਦੋਂ ਦੋ ਦੰਦ ਆ ਨਾ।
ਦੋ ਦੰਦ ਹੀ ਆ ਵੀਰੇ ਮੂੰਹੋਂ,
ਥੋੜੀ ਹੌਲੀ ਰੱਖਿਓ, ਬੱਚੇ ਦਾ ਕਰਦੀ ਨਾ ਜ਼ਿਆਦਾ।
ਬੱਚੇ ਦਾ ਕਰਦੇ ਆ।
ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਥਣਾ ਬੰਤ ਦਿਖਾ ਦਿੰਦਾ, ਸੋਹਣੇ ਥਣ ਆ ਗਏ। ਧਾਰ ਧੂਰ ਪੂਰੀ ਪੋਲੀ ਹੈ।
ਧਾਰ ਤਾਂ ਬਾਈ ਇੱਕ ਨੰਬਰ ਆ ਯਾਰ, ਹੱਥ ਵੀ ਨਾ ਲਾਵੇ ਬਾਈ ਯਾਰ ਜਿਹਨੇ ਧਾਰ ਨੌ ਦਾ ਲੈ ਕੇ ਆਉਣੀ ਹੈ।
ਠੀਕ ਹੈ।
ਚਬਾਈ ਤਾਂ ਇੰਨੀ ਪੋਲੀ ਹੈ।
ਇਹਦਾ ਰੇਟ ਫਿਰ ਫੋਨ ਤੇ ਹੋ ਜਾਊਗਾ।
ਇਹਦਾ ਮੰਨ ਕੇ ਆਪਾਂ ਕਰ ਦਿੰਦੇ ਇੱਕ ਅੱਧੀ ਗਾਂ ਦਾ ਚੱਲ ਮੁੱਲ ਵਿੱਚ ਕਰ ਦਗੇ।
ਚੱਲ ਇਹਦਾ ਕਰ ਦੇਣਾ ਕਰ ਦੇ।
ਇਹ 62,000 ਰੁਪਏ ਦਾ ਦੇਣ ਲੈਣੀ ਹੈ ਬਾਈ, ਮੁੱਲ 65 62,000 ਦੇ ਵੀ ਦੇਵਾਂਗੇ।
ਠੀਕ ਹੈ, ਬਸ ਛੋਟ ਛੱਪਾ ਹੋ ਜਾਊਗਾ।
ਠੀਕ ਹੈ, ਛੋਟ ਛਪਟਾ ਹੋ ਵਿੱਚੋਂ।
ਠੀਕ ਹੈ। ਲੈ ਮਿੱਤਰੋ, ਪਹਿਲੇ ਸੂਏ ਜਿਹਦੇ ਭਰਾ ਨੂੰ ਚਾਹੀਦੀ ਹੈ ਵਹਿੜ, ਥਣਾ ਥੁਣਾ ਦੀ ਕੁਆਲਿਟੀ ਫੁੱਲ ਆ ਗਈ, ਨਵਾਂ ਹਾਣਾ, ਕੋਈ ਬੁਢੇਪੇ 'ਚ ਵਹਿੜ ਨਹੀਂ ਹੈਗੀ। ਮੰਨ ਕੇ 4-5 ਸੂਏ ਤੱਕ ਇਹਨੇ ਆਹੀ ਰਹਿਣਾ।
ਦੋ ਦੰਦ ਹੀ ਹੈ ਵੀਰੇ।
ਹਾਂ, ਬਿਲਕੁਲ ਛੋਟੀ ਉਮਰ 'ਚ ਵਹਿੜ ਆ ਗਈ। ਤੇ ਦੋ ਵਹਿੜਾਂ ਬਾਈ ਕੋਲ, ਇੱਕ ਤੋਕੜ ਗੱਭਣ ਆ ਗਈ।
ਇੱਕ ਆ।
ਅੱਛਾ, ਤੀਜੀ ਵੀ ਹੈ।
ਹਾਂ, ਇਹ ਗੱਭਣ ਆ ਬਾਈ।
ਅੱਛਾ, ਤੀਜੀ ਵਹਿੜ ਕੀ ਆ ਗਈ? ਇਹ ਗੱਭਣ। ਪਹਿਲਾਂ ਤੁਹਾਨੂੰ ਤੁਰਨ ਤੋਂ ਪਹਿਲਾਂ ਥਣਾਂ ਦੀ ਕੁਆਲਿਟੀ ਚੈੱਕ ਕਰਾ ਦੇਣਾਗਾ। ਕਿੰਨੇ ਘੰਟਿਆਂ ਦੀ ਕੱਚੀ ਪਈ ਹੈ ਇਹ?
ਇਹ ਮੰਨ ਕੇ ਬਾਈ ਇੱਕ ਹਫ਼ਤਾ ਲੈ ਜੋ, ਦੁੱਧ ਦੇ ਦਿੰਦੀ ਆ 22-23 ਕਿਲੋ।
ਠੀਕ ਹੈ।
ਹਾਂ, ਦੂਜੇ ਸੂਏ ਆ ਬਾਈ, ਦੂਜੇ ਸੂਏ।
ਸੂਆ ਕਿਹੜਾ? ਦੂਜੇ ਸੂਣਾਗਾ, ਹਫਤਾ ਇਹ ਸੂਣ ਦਾ ਲੈ ਜੂਗੀ।
ਹਾਂ,
ਤੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਵਹਿੜ ਦੀ, ਜਾਨ ਵਾਲੀ ਵਹਿੜ ਆ ਗਈ ਮਿੱਤਰੋ। ਤੇ ਥਣ ਹਵਾਨੇ ਦਾ ਰੰਗ ਵੰਨ ਵੀ ਚੰਗਾ ਤੇ ਥਣਾਂ ਦਾ ਜਿਹੜਾ ਗੈਪ ਸਾਈਜ਼ ਉਹ ਵੀ ਠੀਕ ਆ ਵਹਿੜ ਦਾ ਨਾ। ਕੱਦ ਮੀਡੀਅਮ ਚ ਆ ਗਿਆ, ਬੇਲ ਚੰਗੀ ਆ ਤੇ ਵਜਨ ਵੀ ਚੰਗਾ ਹੈ।
ਵਜਨ ਵਜਨ ਬਹੁਤ ਆ ਬਾਈ ਬੈਠ।
ਇੱਥੋਂ ਰੰਗ ਪ੍ਰਿੰਟ ਚੈੱਕ ਕਰ ਲਓ ਤੇ ਇੱਥੋਂ ਤੁਸੀਂ ਚੈੱਕ ਕਰ ਲਓ ਫੇਸ ਕੁਆਲਿਟੀ ਤੇ ਥਣਾਂ ਦੀ ਬਣਤਰ ਨਾ, ਨਿਗਾਹ ਮਾਰ ਲਿਓ।
ਹਾਂ, ਲੈ ਵੀ।
ਸੋ ਬਾਕੀ ਪਿੰਡ ਬਾਈ ਦਾ ਤੁਹਾਨੂੰ ਫੇਰ ਬੋਲ ਦਿੰਦਾ, ਨੈਣੇ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 77107 37122 ਦਾ ਸੰਪਰਕ ਨੰਬਰ ਹੈ। ਤਿੰਨ ਵਹਿੜਾਂ ਬਾਈ ਕੋਲੇ, ਇੱਕ ਡੱਬੀ ਗੱਭਣ ਵਹਿੜ ਆ ਗਈ, ਇੱਕ ਤੁਹਾਨੂੰ ਤਾਜ਼ੀ ਸੂਈ ਦਿਖਾਤੀ, ਇੱਕ ਤੁਹਾਨੂੰ ਤੋਕੜ ਗੱਭਣ ਦਿਖਾਤੀ। ਤਿੰਨ ਵਹਿੜਾਂ, ਜਿਹੜੀ ਤੁਹਾਨੂੰ ਵਹਿੜ ਪਸੰਦ ਆਊਗੀ ਦੇਖ ਕੇ ਬਾਈ ਦੇ ਪਿੰਡ ਆ ਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ 'ਚ ਇਹ ਸੀਗੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।